ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਚੌਲਾਂ ਵੜੀਆਂ ਦੀ ਸਬਜੀ। ਚੌਲਾਂ ਵੜੀਆਂ ਦੀ ਸਬਜੀ ਬਹੁਤ ਹੀ ਫੇਮਸ ਅਤੇ ਟੇਸਟੀ ਵੀ ਹੁੰਦੀ ਹੈ। ਸਭ ਤੋਂ ਪਹਿਲਾਂ ਅਸੀਂ ਚੌਲ ਲੈ ਲਏ ਹਨ, ਉਹਨਾਂ ਨੂੰ ਧੋ ਕੇ ਅਸੀਂ 10 ਮਿੰਟ ਲਈ ਪਾਣੀ ਵਿੱਚ ਭਿਉਂ ਕੇ ਰੱਖ ਲਿਆ ਸੀ। ਦੋ ਵੱਡੇ ਸਾਈਜ਼ ਦੇ ਪਿਆਜ਼ ਜੋ ਕਿ ਬਰੀਕ ਕੱਟ ਲਏ ਸਨ, ਇੱਕ ਟਮਾਟਰ ਉਹ ਵੀ ਅਸੀਂ ਬਰੀਕ ਬਰੀਕ ਕੱਟ ਕੇ ਰੱਖ ਲਿਆ ਹੈ। ਇੱਕ ਲਈ ਹੈ ਅੰਮ੍ਰਿਤਸਰੀ ਵੜੀ, ਲਸਣ ਦਾ ਪੇਸਟ, ਅਦਰਕ ਦਾ ਪੇਸਟ ਅਤੇ ਹਿੰਗ। ਇਹ ਸਾਰੀਆਂ ਚੀਜ਼ਾਂ ਅਸੀਂ ਲੈ ਲੈਣੀਆਂ ਹਨ। ਫਿਰ ਅਸੀਂ ਇੱਕ ਕੁੱਕਰ ਵਿੱਚ ਪਾਵਾਂਗੇ ਤੇਲ। ਸਭ ਤੋਂ ਪਹਿਲੇ ਅਸੀਂ ਤੇਲ ਵਿੱਚ ਵੜੀ ਨੂੰ ਫਰਾਈ ਕਰ ਲਵਾਂਗੇ। ਇਸ ਨੂੰ ਹਲਕੀ ਹਲਕੀ ਅੱਗ ਤੇ ਫਰਾਈ ਕਰਨਾ ਹੈ। ਵੜੀ ਨੂੰ ਹੌਲੀ ਹੌਲੀ ਭੁੰਨਦੇ ਜਾਓ। ਹਲਕੀ ਬਰਾਊਨ ਹੋਣ ਤੋਂ ਬਾਅਦ ਅਸੀਂ ਵੜੀ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਵੜੀ ਚੰਗੀ ਤਰ੍ਹਾਂ ਭੁੱਜ ਗਈ ਹੈ ਅਤੇ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਕੇ ਰੱਖ ਲਿਆ ਹੈ। ਫਿਰ ਅਸੀਂ ਇਸ ਵਿੱਚ ਪਾਵਾਂਗੇ ਹਿੰਗ ਅਤੇ ਨਾਲ ਹੀ ਪਾ ਦੇਵਾਂਗੇ ਲਸਣ ਦਾ ਪੇਸਟ। ਫਿਰ ਅਸੀਂ ਇਸ ਵਿੱਚ ਪਾਵਾਂਗੇ ਪਿਆਜ਼ ਜੋ ਕਿ ਅਸੀਂ ਬਰੀਕ ਬਰੀਕ ਕੱਟ ਕੇ ਰੱਖ ਲਏ ਸਨ। ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਹਿਲਾ ਲਵਾਂਗੇ। ਮਸਾਲੇ ਨੂੰ ਹੌਲੀ-ਹੌਲੀ ਭੁੰਨਦੇ ਜਾਣਾ ਹੈ। ਫਿਰ ਇਸ ਵਿੱਚ ਪਾਵਾਂਗੇ ਅਦਰਕ ਦਾ ਪੇਸਟ। ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਅਤੇ ਹਲਕੇ-ਹਲਕੇ ਭੁੰਨਦੇ ਜਾਵਾਂਗੇ। ਮਸਾਲੇ ਨੂੰ ਹਲਕੇ-ਹਲਕੇ ਭੁੰਨਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਜੋ ਕਿ ਅਸੀਂ ਟਮਾਟਰ ਨੂੰ ਬਰੀਕ-ਬਰੀਕ ਕੱਟ ਕੇ ਰੱਖ ਲਿਆ ਸੀ, ਉਸ ਨੂੰ ਵੀ ਇਸ ਵਿੱਚ ਪਾ ਦੇਵਾਂਗੇ। ਫਿਰ ਤੋਂ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲੇ ਨੂੰ ਭੁੰਨਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਹਲਦੀ, ਨਮਕ, ਗਰਮ ਮਸਾਲਾ, ਕਸ਼ਮੀਰੀ ਲਾਲ ਮਿਰਚ ਦਾ ਪਾਊਡਰ। ਫਿਰ ਅਸੀਂ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਮਸਾਲਾ ਭੁੱਜਣ ਤੋਂ ਬਾਅਦ ਅਸੀਂ ਇਸ ਵਿੱਚ ਜੋ ਕਿ ਅਸੀਂ ਚਾਵਲ ਭਿਉਂ ਕੇ ਰੱਖੇ ਸਨ, ਚਾਵਲ ਅਤੇ ਪਾਣੀ ਅਸੀਂ ਇਸ ਦੋਨਾਂ ਨੂੰ ਇਸ ਵਿੱਚ ਪਾ ਦੇਵਾਂਗੇ। ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਨਾਲ ਹੀ ਅਸੀਂ ਇਸ ਵਿੱਚ ਪਾਵਾਂਗੇ ਜੋ ਕਿ ਅਸੀਂ ਭੁੰਨ ਕੇ ਰੱਖੀ ਹੋਈ ਵੜੀ, ਉਸ ਨੂੰ ਵੀ ਇਸ ਵਿੱਚ ਪਾ ਦੇਵਾਂਗੇ। ਇਸ ਨੂੰ ਅਸੀਂ ਛੋਟੇ-ਛੋਟੇ ਪੀਸਾਂ ਵਿੱਚ ਕਰ ਲੈਣਾ ਹੈ। ਫਿਰ ਅਸੀਂ ਇਸ ਸਬਜ਼ੀ ਵਿੱਚ ਇਸ ਨੂੰ ਪਾ ਦੇਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਨੂੰ ਅੱਧੇ ਘੰਟੇ ਲਈ ਪਕਾਵਾਂਗੇ। ਅੱਧੇ ਘੰਟੇ ਤੋਂ ਬਾਅਦ ਸਾਡੀ ਸਬਜ਼ੀ ਤਿਆਰ ਹੈ, ਚੌਲਾਂ ਵੜੀ ਦੀ ਸਬਜ਼ੀ। ਧੰਨਵਾਦ।